ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਪਿਓਰ cotton dupatta suit, ਜਿਹਦੀ ਕਿ ਸਭ ਤੋਂ ਜ਼ਿਆਦਾ ਡਿਮਾਂਡ ਆ। ਬਹੁਤ ਸੋਹਣਾ ਤੁਸੀਂ ਇਹਨੂੰ ਪਿਆਰ ਦੇ ਰਹੇ ਹੋ। ਬਹੁਤ ਭੈਣਾਂ ਪਿਛਲੀ ਵਾਰ ਵੀ ਰਹਿ ਗਈਆਂ ਸੀਗੀਆਂ, ਤਾਂ ਉਹਨਾਂ ਕਰਕੇ ਨਿਊ ਡਿਜ਼ਾਈਨਾਂ ਦੇ ਉੱਪਰ ਫਿਰ ਤੋਂ ਆਪਾਂ ਹਾਜ਼ਰ ਹੋ ਗਏ ਹਾਂ, ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ, ਬਹੁਤ ਸੋਹਣੇ ਰੰਗ ਪ੍ਰਿੰਟ ਲੈ ਕੇ। ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਲੈਕਸ਼ਨ ਸਾਰੀ ਬਹੁਤ ਸੋਹਣੀ ਆਈ ਆ, ਬਹੁਤ ਸੋਹਣੇ ਪ੍ਰਿੰਟ ਨੇ, ਡਿਜ਼ਾਈਨ ਨੇ, ਕਲਰ ਨੇ, ਤੇ ਜਿਹੜਾ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ WhatsApp ਦਾ ਜਿਹੜਾ ਨੰਬਰ ਆ ਉਹ ਮੇਰਾ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਕਈ ਭੈਣਾਂ ਪੁੱਛਦੀਆਂ ਨੇ ਕਿ ਪੇਮੈਂਟ ਦਾ ਮੈਥਡ, ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਆਨਲਾਈਨ ਪੇਮੈਂਟ ਤੁਹਾਨੂੰ ਕਰਨੀ ਪਊਗੀ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਆਰਡਰ ਦੀ ਬੁਕਿੰਗ ਮੰਨੀ ਜਾਊਗੀ। ਤੇ ਸੈਕਿੰਡ, ਮੈਂ ਕੱਲ੍ਹ ਵੀ ਕਿਹਾ ਸੀ ਕਿ ਪਲੀਜ਼ ਜਦੋਂ ਕੋਰੀਅਰ ਤੁਹਾਡੇ ਲੱਗ ਜਾਂਦੇ ਨੇ ਤਾਂ ਤੁਸੀਂ ਪਲੀਜ਼ ਦੋ ਚਾਰ ਦਿਨਾਂ ਦਾ ਵੇਟ ਕਰਿਆ ਕਰੋ, ਕੋਰੀਅਰ ਤੁਹਾਡਾ ਹਰ ਹਾਲ ਦੇ ਵਿੱਚ ਤੁਹਾਡੇ ਤੱਕ ਪਹੁੰਚੂਗਾ। ਇਹ ਨਾ ਹੋ ਪੇਮੈਂਟ ਕਰਕੇ ਤੁਸੀਂ ਤੁਹਾਨੂੰ ਇੰਨਾ ਹੋ ਜਾਂਦਾ ਕਿ ਹਾਂਜੀ ਅੱਜ ਆ ਜਾਵੇ, ਕੱਲ੍ਹ ਨੂੰ ਆ ਜਾਵੇ, ਵੀ ਛੇਤੀ ਛੇਤੀ ਸਾਡਾ ਸੂਟ ਸਾਡੇ ਤੱਕ ਪਹੁੰਚ ਜਾਵੇ। ਤਿੰਨ ਚਾਰ ਦਿਨ ਆਰਾਮ ਦੇ ਨਾਲ ਲੱਗ ਜਾਂਦੇ ਨੇ, ਉਹ ਵੀ ਜੇ ਕੋਈ ਵਿੱਚ ਛੁੱਟੀ ਨਾ ਹੋਵੇ। ਜਿਵੇਂ ਅੱਜ ਫੇਰ ਛੁੱਟੀ ਆ, ਜਿਹੜੇ ਕੋਰੀਅਰ ਲੱਗੇ ਹੋਏ ਨੇ ਉਹ ਫਿਰ ਜਿੱਥੇ ਵੀ ਹੋਣਗੇ ਉੱਥੇ ਰੁਕ ਜਾਣੇ ਨੇ, ਫਿਰ ਨੈਕਸਟ ਓਨਾ ਹੀ ਡਿਲੇ ਹੋ ਕੇ ਫਿਰ ਉਹ ਕੱਲ੍ਹ ਜਿਹੜੇ ਕੱਲ੍ਹ ਨੂੰ ਪਹੁੰਚਣੇ ਸੀ ਉਹ ਪਰਸੋਂ ਨੂੰ ਪਹੁੰਚਣਗੇ ਜੀ। ਤਾਂ ਕਰਕੇ ਪਲੀਜ਼ ਥੋੜ੍ਹਾ ਜਿਹਾ ਹੈ ਨਾ ਵੇਟ ਜ਼ਰੂਰ ਕਰਿਆ ਕਰੋ, ਸਬਰ ਜ਼ਰੂਰ ਰੱਖਿਆ ਕਰੋ। ਪੇਮੈਂਟ ਕਰਕੇ ਤੁਹਾਡੀ ਪੇਮੈਂਟ ਕਿਤੇ ਨਹੀਂ ਜਾਂਦੀ, ਤੁਹਾਡਾ ਸੂਟ ਵੀ ਕਿਤੇ ਨਹੀਂ ਜਾਂਦਾ ਹੈਗਾ, ਹਰ ਹਾਲ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੂਗਾ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਤੇ ਮੇਰਾ ਐਡਰੈਸ ਹੈਗਾ ਜੀ, ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਪੱਖੋਵਾਲ ਰੋਡ ਤੇ ਪਿੰਡ ਆ ਭੈਣੀ ਰੋੜਾ, ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਮੈਂ ਉੱਥੋਂ ਬਿਲੋਂਗ ਕਰਦੀ ਹਾਂ। ਬਹੁਤ ਭੈਣਾਂ ਜਿਹੜੀਆਂ ਨਵੀਆਂ ਆਪਣੇ ਨਾਲ ਜੁੜ ਰਹੀਆਂ ਨੇ, ਫਿਰ ਉਹ ਐਡਰੈਸ ਪੁੱਛਦੀਆਂ ਨੇ, ਤਾਂ ਕੋਈ ਗੱਲ ਨਹੀਂ, ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ ਵਾ ਤੁਸੀਂ ਮੇਰੇ WhatsApp number ਜਿਹੜਾ ਮੈਂ ਸ਼ੋਅ ਕੀਤਾ ਇਹ 'ਤੇ ਕਾਲ ਕਰਕੇ ਤੁਸੀਂ ਜਦੋਂ ਮਰਜ਼ੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਮੋਸਟ welcome ਆ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਇਹ ਸੋਲੋ ਪੀਸ ਆ। ਇਹਦੇ ਵਿੱਚ ਤੁਹਾਨੂੰ ਇਹੀ ਕਲਰ ਮਿਲਣਾ, ਬਸ ਇਹੀ ਡਿਜ਼ਾਈਨ ਮਿਲਣਾ। ਬਲੈਕ ਸੋਲੋ ਆਇਆ ਇਹ ਆਪਣੇ ਕੋਲੇ, ਬਹੁਤ ਸੋਹਣਾ ਕਲਰ ਆ, ਕਿਉਂਕਿ ਬਲੈਕ ਦੀ ਸਭ ਤੋਂ ਜ਼ਿਆਦਾ ਡਿਮਾਂਡ ਰਹਿੰਦੀ ਆ ਤੇ ਬਲੈਕ ਆਉਣ ਸਾਰ ਸੇਲ ਹੁੰਦਾ। ਆ ਲਓ ਜੀ, ਬਹੁਤ ਸੋਹਣਾ ਦੇਖੋ, ਸਾਰਾ ਨੋਟ ਵਰਕ ਜਿਹਾ ਹੋਇਆ ਹੋਇਆ ਉੱਪਰ ਸੂਟ ਦੇ, ਬਹੁਤ ਸੋਹਣੀ ਕਲੈਕਸ਼ਨ ਆ। ਘੇਰੇ ਦੇ ਉੱਪਰ ਇਸ ਤਰ੍ਹਾਂ ਪ੍ਰਿੰਟਿੰਗ ਆਊਗੀ ਸੂਟ ਦੇ। ਜਿਹੜਾ ਵੀ ਪੀਸ ਤੁਹਾਨੂੰ ਸੋਹਣਾ ਲੱਗੂ ਬਸ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਇਸ ਤਰ੍ਹਾਂ ਆਪਣੇ ਗਲੇ ਦੇ ਉੱਪਰ ਪੱਟੀ ਬਣੀ ਹੋਈ ਆ, ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਕੋਈ ਵੀ ਅਲੱਗ ਤੋਂ ਕੁਝ ਵੀ ਨਹੀਂ ਹੈਗਾ, ਸਾਰੀ ਪ੍ਰਿੰਟਿੰਗ ਆ ਸੂਟ ਦੇ ਉੱਪਰ ਹੋਈ ਹੋਈ। ਨਾਲ ਇਹਦੇ ਜਿਹੜੀ ਬਾਟਮ ਆਊਗੀ ਉਹ ਆਊਗੀ ਲਾਈਨਿੰਗ ਵਾਲੀ।
ਲਾਈਨਿੰਗ ਵਾਲੀ ਆਊਗੀ ਜੀ ਬਾਟਮ ਤੇ ਨਾਲ ਦੁਪੱਟਾ ਆਊਗਾ ਸੇਮ ਸ਼ਰਟ ਤੇ ਬਾਟਮ ਨਾਲ ਦਾ, ਪਿਓਰ ਕਾਟਨ ਮਲਮਲ ਦਾ ਦੁਪੱਟਾ ਰਹੂਗਾ। ਆ ਲਓ ਜੀ, ਬਹੁਤ ਸੋਹਣੀ ਗਰਮੀਆਂ ਦੀ ਕਲੈਕਸ਼ਨ ਆ, ਬਹੁਤ ਸੋਹਣੇ ਸੂਟ ਨੇ। ਕਾਟਨ ਦੁਪੱਟਾ ਜਿਹਨੂੰ ਸਭ ਤੋਂ ਜ਼ਿਆਦਾ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਵੀ ਰਹੀ ਹੈ ਤੇ ਸਭ ਤੋਂ ਜ਼ਿਆਦਾ ਹਿੱਟ ਰਹੀ ਹੈ ਇਹ ਕਲੈਕਸ਼ਨ ਆਪਣੀ। ਪ੍ਰਾਈਸ ਸਾਰੇ ਸੂਟਾਂ ਦਾ ਰਹੂਗਾ ਜੀ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਹੈ, ਜਿਹੜਾ ਮਰਜ਼ੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਆ ਲਓ, ਇਹ ਵੀ ਸੋਲੋ ਪੀਸ ਆ। ਇਹ ਸਾਰਾ ਘੇਰੇ ਦੇ ਉੱਪਰ ਕੰਮ ਹੋ, ਸਾਰਾ ਥ੍ਰੈਡ ਵਰਕ ਦੇ ਨਾਲ ਕੰਮ ਹੋਇਆ। ਜਿੰਨੀ ਵੀ ਆ ਨਿੱਕੀ ਨਿੱਕੀ ਬੂਟੀ ਤੁਹਾਨੂੰ ਸੂਟ ਦੇ ਵਿੱਚ ਬਣੀ ਦਿਖ ਰਹੀ ਆ, ਸਾਰੀ ਥ੍ਰੈਡ ਦੇ ਨਾਲ ਬਣੀ ਹੋਈ ਆ, ਕੋਈ ਵੀ ਇਹ ਤੇ ਪ੍ਰਿੰਟਿੰਗ ਨਹੀਂ ਹੋਈ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਬਾਟਮ ਆਊਗੀ ਇਹਦੇ ਨਾਲ ਜ਼ਿਗਜ਼ੈਗ ਵਾਲੀ, ਬਹੁਤ ਸੋਹਣੀ ਬਾਟਮ ਆ, ਬਹੁਤ ਸੋਹਣਾ ਸੋਲੋ ਪੀਸ ਆਇਆ ਇਹ। ਨਾਲ ਇਹਦੇ ਹੈਗਾ ਜੀ ਸੇਮ ਦੁਪੱਟਾ ਕਾਟਨ ਮਲਮਲ ਦਾ ਹੀ। ਇਹ ਸੋਲੋ ਸੋਲੋ ਪੀਸ ਨੇ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਇਹਨਾਂ ਚੋਂ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਲਓ ਜੀ, ਨੈਕਸਟ ਪੀਸ ਚੈੱਕ ਕਰੋ। ਪਿੰਕ ਕਲਰ ਦੇ ਉੱਪਰ ਆ, ਪਿੰਕ ਕਲਰ ਦਾ ਸੂਟ ਆ, ਬਹੁਤ ਸੋਹਣਾ। ਗਲੇ ਦੇ ਉੱਪਰ ਇਸ ਤਰ੍ਹਾਂ ਪੱਟੀ ਬਣੀ ਹੋਊਗੀ। ਜਿਹੜੀਆਂ ਭੈਣਾਂ ਇਹਨੂੰ ਸਕਿਪ ਕਰਨਾ ਚਾਹੁੰਦੀਆਂ, ਇਹ ਲਹਿ ਜਾਂਦੀ ਹੈ ਜੀ, ਕੋਈ ਚੱਕਰ ਨਹੀਂ ਇਦਾਂ ਦਾ, ਸਿਉਣਾ ਹੀ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਉਤਾਰ ਸਕਦੇ ਹੋ। ਤੁਹਾਡਾ ਟੇਲਰ ਇਹਦੀ ਐਡਜਸਟਮੈਂਟ ਕਰ ਦੂਗਾ, ਜੇ ਤੁਸੀਂ ਉੱਪਰ ਥੱਲੇ ਵੀ ਕਰਨੀ ਆ ਜਾਂ ਤੁਸੀਂ ਉਤਾਰਨੀ ਆ, ਜਿਵੇਂ ਵੀ ਕਰਨਾ ਹੋਇਆ। ਇਹ ਪੱਟੀਆਂ ਤੋਂ ਇਹ ਨਾ ਹੋਵੇ ਵੀ ਕਈ ਭੈਣਾਂ ਕਹਿ ਦਿੰਦੀਆਂ ਨੇ ਗਲੇ ਤੇ ਪੱਟੀ ਆ ਜੀ, ਅਸੀਂ ਪਾਉਣਾ ਨਹੀਂ ਹੈਗਾ। ਆ ਲਓ, ਪ੍ਰਿੰਟਿੰਗ ਬਹੁਤ ਸੋਹਣੀ ਆ। ਨਾਲ ਇਹਦੇ ਬਾਟਮ ਆਊਗੀ ਜੀ ਡਾਟਸ ਵਾਲੀ ਤੇ ਇਸ ਤਰ੍ਹਾਂ ਆਊਗਾ ਇਹਦਾ ਸਾਰਾ ਦੁਪੱਟਾ ਸੇਮ, ਬਹੁਤ ਸੋਹਣਾ ਸਾਰਾ ਨਾਲ ਦੁਪੱਟਾ ਬਣਿਆ ਇਹਨਾਂ ਦੇ ਨਾਲ ਹੀ, ਪਿਓਰ ਕਾਟਨ ਮਲਮਲ ਦਾ ਦੁਪੱਟਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ, ਇਹ ਬਹੁਤ ਸੋਹਣੇ ਪੀਸ ਆਏ ਨੇ, ਬਾਟਮ ਵਰਕ ਦੇ ਨਾਲ ਆਏ ਨੇ।
ਆ ਲਓ ਜੀ, ਇਹ ਹੈਗਾ ਸਾਰਾ ਕਿ ਗਲੇ ਦੇ ਉੱਪਰ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਥ੍ਰੈਡ ਵਰਕ ਦੇ ਨਾਲ ਹੋਇਆ ਹੋਇਆ, ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਇਸ ਤਰ੍ਹਾਂ ਬਹੁਤ ਸੋਹਣਾ ਸਾਰਾ ਪ੍ਰਿੰਟ ਆ। ਘੇਰੇ ਦੇ ਉੱਪਰ ਵੀ ਦੋ ਫਲਾਵਰ ਆਉਣਗੇ, ਨਾਲ ਇਹਦੇ ਆਊਗੀ ਜ਼ਿਗ ਜ਼ੈਗ। ਇਹ ਹੈਗਾ ਦੁਪੱਟਾ। ਬਾਟਮ ਇਹਨਾਂ ਨਾਲ ਆਉਣਗੀਆਂ ਕਰੀਮ ਕਢਾਈ ਵਾਲੀਆਂ, ਕਰੀਮ ਦੇ ਨਾਲ ਕੰਟਰਾਸਟ ਆਇਆ। ਬਹੁਤ ਸੋਹਣੀ ਲੁੱਕ ਦੇ ਸੂਟ ਆਏ ਨੇ। ਆ ਲਓ ਜੀ, ਬਾਟਮ ਦੇ ਉੱਤੇ ਇਸ ਤਰ੍ਹਾਂ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਦੋਨੇ ਮੂਹਰੀਆਂ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ ਇਹਦੀਆਂ ਤੇ। ਆ ਲਓ ਜੀ, ਕਰੀਮ ਕਲਰ ਦੀ ਬਾਟਮ ਆ ਤੇ ਨਾਲ ਸੇਮ ਮਿਲੂਗਾ ਤੁਹਾਨੂੰ ਦੁਪੱਟਾ, ਇਸ ਤਰ੍ਹਾਂ ਜਿਗ ਜ਼ੈਗ ਵਾਲਾ। ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ ਇਹਨਾਂ ਦੇ ਨਾਲ। ਬਹੁਤ ਸੋਹਣਾ ਕਲਰ ਕੰਟਰਾਸਟ ਹੈ, ਯਾਨੀ ਕਿ ਕੁੜਤੀਆਂ ਕਲਰਫੁਲ ਨਾਲ ਕਰੀਮ ਬਾਟਮ ਦੇ ਨਾਲ ਇਹ ਕਲਰ ਹੋ ਕੇ ਆਏ ਆ। ਬਹੁਤ ਸੋਹਣੇ ਸੂਟ ਨੇ, ਜਿਹੜਾ ਮਰਜ਼ੀ ਪੀਸ ਚੱਕ ਲਿਓ। ਚਾਰ ਹੀ ਪੀਸ ਆਏ ਨੇ ਇਹਦੇ ਵਿੱਚ ਆਪਣੇ ਕੋਲੇ। ਲਓ, ਅਗਲਾ ਕਲਰ ਹੈਗਾ ਪਿੰਕ। ਇਹਦੇ ਵਿੱਚ ਬਾਟਮਾਂ ਸੇਮ ਰਹਿਣਗੀਆਂ, ਦੁਪੱਟੇ ਸੇਮ ਰਹਿਣਗੇ, ਸੇਮ ਗ੍ਰੇ ਦੇ ਨਾਲ ਹੀ ਕੰਟਰਾਸਟ ਰਹੂਗਾ। ਕਲਰ ਤੁਸੀਂ ਚੂਜ਼ ਕਰ ਸਕਦੇ ਹੋ, ਜਿਹੜਾ ਵੀ ਕਲਰ ਤੁਸੀਂ ਲੈਣਾ ਵਾ। ਅਗਲਾ ਹੈਗਾ ਜੀ ਇਹਦੇ ਵਿੱਚ ਮਾਸਟਰਡ ਸ਼ੇਡ। ਅਗਲਾ ਹੈਗਾ ਮਾਸਟਰਡ ਸ਼ੇਡ, ਇੱਕ ਹੈਗਾ ਜੀ ਮਹਿੰਦੀਆ ਸ਼ੇਡ। ਚਾਰੇ ਦੇ ਚਾਰੇ ਕਲਰ ਸੁਪਰ ਹਿੱਟ ਆ, ਜਿਹੜਾ ਮਰਜ਼ੀ ਕਲਰ ਲੈ ਲਓ, ਚਾਰੇ ਕਲਰ ਬਹੁਤ ਸੋਹਣੇ ਆ। ਸਾਰਿਆਂ ਨਾਲ ਕਰੀਮ ਬਾਟਮ, ਸੇਮ ਦੁਪੱਟੇ, ਸੇਮ ਕਢਾਈ ਹੋਊਗੀ ਸਾਰਿਆਂ ਨਾਲ। ਜਿਹੜੀ ਵਰਕ ਹੋਇਆ ਗ੍ਰੇ ਦੇ ਨਾਲ ਹੀ ਕੰਟਰਾਸਟ ਆ, ਕਿਉਂਕਿ ਬਾਟਮ ਦੇ ਉੱਪਰ ਗ੍ਰੇ ਵਰਕ ਆ ਤੇ ਸਿਰਫ ਸ਼ਰਟਸ ਦੇ ਕਲਰ ਚੇਂਜ ਨੇ। ਬਹੁਤ ਸੋਹਣੀ ਲੁੱਕ ਦੇ ਸੂਟ ਨੇ, ਕਿਉਂਕਿ ਕਰੀਮ ਵਾਈਟ ਬਾਟਮ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ। ਅਲੱਗ ਤੋਂ ਆਪਾਂ ਕਟਵਾ ਕੇ ਪੀਸ ਟੂ ਪੀਸ ਬਣਵਾ ਰਹੇ ਆ, ਪਰ ਇਹ ਨਾਲ ਕਰੀਮ ਬਾਟਮ ਲੱਗ ਕੇ ਆਏ ਆ। ਬਹੁਤ ਸੋਹਣਾ ਡਿਜ਼ਾਈਨਰ ਪੀਸ ਨੇ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਵਾ, ਨੋਟ ਵਰਕ ਦਾ ਉੱਪਰ ਕੰਮ ਹੋਇਆ, ਬਹੁਤ ਸੋਹਣਾ ਪੀਸ ਬਣਿਆ ਹੋਇਆ। ਪਿਓਰ ਕਾਟਨ ਮਲਮਲ ਦੇ ਸੂਟ ਆ, ਇੱਕ ਪਰਸੈਂਟ ਵੀ ਇਹ ਚ ਸਿੰਥੈਟਿਕ ਬੇਸ ਨਹੀਂ ਹੈਗਾ, ਸਿੰਥੈਟਿਕ ਧਾਗਾ ਨਹੀਂ ਹੈਗਾ। ਬਿਲਕੁਲ ਹੀ ਜਿਹੜੀ ਸੌਫਟ ਵਾਲੀ ਕਾਟਨ ਹੁੰਦੀ ਹੈ, ਕਿਸੇ ਨੂੰ ਵੀ ਕੋਈ ਵੀ ਸਕਿਨ ਪ੍ਰੋਬਲਮ ਆ, ਜਿਹਦੇ ਭੈਣ ਤੇ ਕਾਟਨ ਤੋਂ ਬਿਨਾ ਕੋਈ ਫੈਬਰਿਕ ਨਹੀਂ ਪੈਂਦਾ, ਉਹਨਾਂ ਲਈ ਤਾਂ ਇੰਨੇ ਜ਼ਿਆਦਾ ਆਰਾਮਦੇਹ ਨੇ। ਗਰਮੀਆਂ ਦੀ ਬਹੁਤ ਹੀ ਬੈਸਟ ਕਲੈਕਸ਼ਨ ਆ। ਆ ਦੇਖੋ, ਇਹ ਸਾਰਾ ਨੋਟ ਵਰਕ ਦੇ ਨਾਲ ਹੋਇਆ ਹੋਇਆ, ਦੇਖੋ ਬਹੁਤ ਸੋਹਣਾ ਤੇ ਕੰਮ ਹੋਇਆ ਹੋਇਆ। ਕਲਰ ਚੈੱਕ ਕਰੋ, ਕਲਰ ਕਿੰਨੇ ਸੋਹਣੇ, ਕਿੰਨੇ ਪਿਆਰੇ। ਗਰਮੀਆਂ ਦਾ ਸਾਰਾ ਚਾਰਟ ਆ ਇਹ। ਇਹਦੇ ਨਾਲ ਬਾਟਮਸ ਆਊਗੀ ਜੀ ਡਾਟ ਵਾਲੀ।
ਤੇ ਨਾਲ ਆਊਗਾ ਕਾਟਨ ਮਲਮਲ ਦਾ ਪੂਰੇ ਢਾਈ ਮੀਟਰ ਦੇ ਖੁੱਲੇ ਡੁੱਲੇ ਪੂਰੇ ਵਧੀਆ ਦੁਪੱਟੇ ਲੱਗੇ ਹੋਏ ਨੇ ਇਹਨਾਂ ਦੇ ਨਾਲ। ਜਿਹੜਾ ਮਰਜ਼ੀ ਸੂਟ ਲੈ ਲਓ, ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ, ਬਹੁਤ ਸੋਹਣੇ ਕਲਰ ਚਾਰਟ ਨੇ। ਲਓ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ, ਤਿੰਨ ਕਲਰ ਮਿਲਣਗੇ ਇਹਦੇ ਵਿੱਚ। ਇੱਕ ਗ੍ਰੇ ਕਲਰ ਮਿਲੂਗਾ, ਇੱਕ ਮਿਲੂਗਾ ਲੈਮਨ ਸ਼ੇਡ। ਇਹ ਸੀਗਾ ਜਿਹੜਾ ਆਪਾਂ ਪਿਸਤਾ ਗ੍ਰੀਨ ਜਿਹਾ ਸ਼ੇਡ ਸੀਗਾ ਜਿਹੜਾ ਆਪਾਂ ਖੋਲਿਆ। ਤਿੰਨੇ ਹੀ ਕਲਰ ਪੂਰੇ ਬੈਸਟ ਨੇ, ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਲਓ ਜੀ, ਅਗਲਾ ਪੀਸ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਡਿਜ਼ਾਈਨ ਆ। ਸਾਰੇ ਸੂਟ ਦੇ ਉੱਪਰ ਪਿਓਰ ਕਾਟਨ ਦੇ ਆ, ਕੈਮਰਿਕ ਕਾਟਨ ਦੇ ਸਾਰੇ ਸੂਟ ਲੱਗੇ ਹੋਏ ਨੇ। ਸਾਰਾ ਜਿੰਨਾ ਵੀ ਡਿਜ਼ਾਈਨ ਆ ਇਹਨਾਂ ਦੇ, ਸਾਰੇ ਜਿੰਨੇ ਵੀ ਫਲਾਵਰ ਤੁਹਾਨੂੰ ਦਿਖ ਰਹੇ ਨੇ, ਸਾਰਿਆਂ ਨੂੰ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ, ਸਾਰਾ ਹਾਈਲਾਈਟ ਕੀਤਾ ਹੋਇਆ ਕੰਮ ਆ, ਬਹੁਤ ਸੋਹਣਾ ਫਲਾਵਰਸ ਨੂੰ। ਜਿੰਨੀ ਪ੍ਰਿੰਟਿੰਗ ਇਹਦੇ ਫਰੰਟ ਤੇ ਆ, ਸੇਮ ਪ੍ਰਿੰਟਿੰਗ ਹੀ ਬੈਕ ਦੇ ਉੱਪਰ ਆ, ਸੇਮ ਬੈਕ ਦੇ ਉੱਪਰ ਮਿਲੂਗੀ। ਲਓ ਜੀ, ਨਾਲ ਆਊਗੀ ਜ਼ਿਗਜ਼ੈਗ ਵਾਲੀ ਬਾਟਮ। ਇਹ ਸਮਝ ਲਓ ਕਾਟਨ ਦੁਪੱਟੇ ਦੀ ਲਾਸਟ ਵਾਲੀ ਵੀਡੀਓ ਹੀ ਹੋਊਗੀ, ਸ਼ਾਇਦ ਹੀ ਇੱਕ ਅੱਧੀ ਵੀਡੀਓ ਹੋਰ ਆਵੇ, ਨਹੀਂ ਤਾਂ ਕਾਟਨ ਦੁਪੱਟਾ ਪੂਰੇ ਜੋਰਾਂ ਸ਼ੋਰਾਂ ਤੇ ਹੁਣ ਚੱਲ ਰਿਹਾ ਵਾ। ਜਾਣੀ ਕਿ ਇਹ ਪ੍ਰਾਈਜ਼ਾਂ ਦੇ ਵਿੱਚ ਇੰਨੀ ਸੋਹਣੀ ਕਲੈਕਸ਼ਨ ਜਿਹੜੀ ਆਪਾਂ ਨੂੰ ਮਿਲ ਰਹੀ ਆ। ਤੇ ਜਿਹੜੀਆਂ ਵੀ ਭੈਣਾਂ ਨੂੰ ਰਿਕੁਆਇਰ ਆ ਕਾਟਨ ਦੁਪੱਟੇ ਦੀ, ਪਲੀਜ਼ ਜਲਦੀ ਜਲਦੀ ਆਪਣੇ ਹੁਣ ਸਕਰੀਨਸ਼ਾਟ ਲੈ ਕੇ ਲੈ ਲਓ। ਤੇ ਇੱਕ ਅੱਧੀ ਵੀਡੀਓ ਜਾਣੀ ਕਿ ਆ ਸਕਦੀ ਹੈ, ਨਹੀਂ ਤਾਂ ਆਲਮੋਸਟ ਹੁਣ ਸ਼ਾਇਦ ਹੀ ਕੋਈ ਵੀਡੀਓ ਕਾਟਨ ਦੁਪੱਟੇ ਤੇ ਆਵੇ, ਕਿਉਂਕਿ ਸਾਰੀ ਪ੍ਰੀਮੀਅਮ ਰੇਂਜਾਂ ਸਟਾਰਟ ਹੋ ਚੁੱਕੀਆਂ ਨੇ। ਆ ਲਓ ਜੀ, ਨਾਲ ਇਹਦੇ ਦੁਪੱਟਾ ਪੂਰਾ ਵਧੀਆ ਭਰਿਆ ਹੋਇਆ ਦੁਪੱਟਾ ਨਾਲ ਇਹਦੇ ਲੱਗਿਆ ਹੋਇਆ, ਬਹੁਤ ਸੋਹਣਾ ਦੁਪੱਟਾ ਇਹਦੇ ਨਾਲ। ਜਿਹੜਾ ਮਰਜ਼ੀ ਪੀਸ ਲੈ ਲਓ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਸਾਰੇ ਪੀਸ ਆਏ ਨੇ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ। ਆ ਲਓ, ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੀਨ ਸ਼ੇਡ, ਉਸ ਤੋਂ ਬਾਅਦ ਹੈਗਾ ਜੀ ਯੈਲੋ ਸ਼ੇਡ, ਮਸਟਰਡ ਯੈਲੋ ਜਿਹਾ ਸ਼ੇਡ ਆ।
ਉਸ ਤੋਂ ਬਾਅਦ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਚਾਰੇ ਦੇ ਚਾਰੇ ਕਲਰ ਪੂਰੇ ਬੈਸਟ ਨੇ, ਬਹੁਤ ਸੋਹਣੇ ਨੇ। ਜਿਹੜਾ ਕਲਰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਲਓ। ਲਓ ਜੀ, ਗਰਲਿਸ਼ ਲੁੱਕ ਦਾ ਡਿਜ਼ਾਈਨ ਆ, ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ ਗਲੇ ਦੇ ਉੱਪਰ, ਬਹੁਤ ਸੋਹਣਾ ਪੀਸ ਆ। ਸਾਰੇ ਕਿਤੇ ਪ੍ਰਿੰਟਿੰਗ ਆ ਸ਼ਰਟ ਦੇ ਉੱਪਰ। ਇਹਦੇ ਨਾਲ ਆਊਗੀ ਬਲੈਕ ਬਾਟਮ ਜੀ, ਪਰਪਲ ਸ਼ੇਡ ਦੀ ਕੰਟਰਾਸਟ ਬਾਟਮ ਲੱਗੀ ਹੋਈ ਆ ਤੇ ਨਾਲ ਸੇਮ ਲੱਗੇ ਹੋਇਆ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ ਇਹਨਾਂ ਦੇ ਨਾਲ, ਜਿਹੜਾ ਮਰਜ਼ੀ ਦੁਪੱਟਾ ਲੈ ਲਓ। ਪਿਓਰ ਕੈਮਰਿਕ ਕਾਟਨ ਦੇ ਨਾਲ ਇਹਨਾਂ ਦੇ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਪੂਰੇ ਖੁੱਲੇ ਡੁੱਲੇ ਜਾਣੀ ਕਿ ਦੁਪੱਟੇ ਨੇ ਇਹ ਬਹੁਤ। ਇਹਦੇ ਵਿੱਚ ਵੀ ਤੁਹਾਨੂੰ ਦੋ ਤਿੰਨ ਕਲਰ ਮਿਲ ਜਾਣਗੇ। ਆ ਲਓ ਜੀ, ਬਲੂ ਕਲਰ ਮਿਲ ਜੂਗਾ ਇਹਦੇ ਵਿੱਚ। ਅਗਲਾ ਹੈਗਾ ਜੀ ਰਸਟ ਜਿਹਾ ਸ਼ੇਡ ਆ। ਆ ਲਓ, ਰਸਟ ਸ਼ੇਡ ਆ ਇਹ, ਬਹੁਤ ਸੋਹਣਾ ਵਾ, ਮਹਿਰੂਨ ਰਸਟ ਜਿਹਾ ਸ਼ੇਡ ਆ ਇਹ। ਆ ਲਓ ਜੀ, ਤਿੰਨ ਕਲਰ ਨੇ, ਤਿੰਨੇ ਹੀ ਬਹੁਤ ਸੋਹਣੇ ਨੇ। ਪਰਪਲ ਸ਼ੇਡ ਵੀ, ਬਲੂ ਸ਼ੇਡ ਵੀ, ਰਸਟ ਸ਼ੇਡ ਵੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਜਿੰਨੇ ਪੀਸ ਖੁੱਲਣਗੇ ਇੱਕ ਤੋਂ ਇੱਕ ਨੇ। ਇਸ ਲਈ ਪਲੀਜ਼ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਅਗਲਾ ਪੀਸ ਚੈੱਕ ਕਰੋ। ਇਹਦੇ ਵੀ ਗਲੇ ਦੇ ਉੱਪਰ ਕੰਮ ਆ, ਇਸ ਤਰ੍ਹਾਂ ਸਾਰੇ ਪ੍ਰਿੰਟਿੰਗ ਹੋਈ ਹੋਈ ਆ। ਨਾਲ ਇਹਦੇ ਬਾਟਮ ਆਊਗੀ ਡਾਟਸ ਵਾਲੀ। ਇਹ ਵੀ ਸੋਲੋ ਪੀਸ ਆ, ਇਹਦੇ ਵਿੱਚ ਕੋਈ ਵੀ ਹੋਰ ਕਲਰ ਡਿਜ਼ਾਈਨ ਨਹੀਂ ਹੈਗਾ ਜੀ। ਆ ਲਓ, ਨਾਲ ਇਹਦੇ ਸੇਮ ਆਊਗਾ ਕਾਟਨ ਮਲਮਲ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਆ ਲਓ ਜੀ, ਇਹ ਵੀ ਸੋਲੋ ਪੀਸ ਆ।
ਲਓ ਜੀ, ਇਸ ਤਰ੍ਹਾਂ ਆਊਗਾ ਇਹਦਾ ਗਲਾ, ਇਸ ਤਰ੍ਹਾਂ ਸਾਰੀ ਇਹਦੀ ਪ੍ਰਿੰਟਿੰਗ ਆਊਗੀ। ਬਹੁਤ ਸੋਹਣਾ ਪੀਸ ਆ ਇਹ ਵੀ। ਨਾਲ ਇਹਦੇ ਆਊਗੀ ਇਸ ਤਰ੍ਹਾਂ ਬਨਾਰਸੀ ਜੀ ਬਾਟਮ ਆਊਗੀ ਜੈਪੁਰੀ ਪ੍ਰਿੰਟ ਦੇ ਨਾਲ, ਤੇ ਨਾਲ ਆਊਗਾ ਜੀ ਦੁਪੱਟਾ। ਬਹੁਤ ਸੋਹਣਾ ਕਾਟਨ ਮਲਮਲ ਦਾ ਨਾਲ ਦੁਪੱਟਾ ਵਾ ਤੇ ਨਾਲ ਹੈਗੇ ਆ ਬਾਟਮ। ਸਾਢੇ ਛੇ ਸੌ ਦੇ ਵਿੱਚ ਬਹੁਤ ਵਧੀਆ ਪ੍ਰਾਈਸ ਰੇਂਜ ਦੇ ਵਿੱਚ ਆ, ਬਹੁਤ ਸੋਹਣੀਆਂ ਕਲੈਕਸ਼ਨ ਆ। ਕਲਰ ਬਹੁਤ ਸੋਹਣੇ ਆਏ ਆ ਸਾਰੇ ਸੈੱਟਾਂ ਦੇ ਵਿੱਚ, ਜਿਹੜੇ ਕਲਰ ਆਏ ਨੇ ਨਾ ਬਹੁਤ ਹੀ ਵਧੀਆ, ਬਹੁਤ ਡਿਫਰੈਂਟ ਜੇ ਤੇ ਗਰਮੀਆਂ ਵਾਲਾ ਚਾਰਟ ਆ, ਕੋਈ ਵੀ ਜ਼ਿਆਦਾ ਆਏ ਨਹੀਂ ਹੈਗਾ ਵੀ ਡਾਰਕ ਆ, ਅੱਖਾਂ 'ਚ ਵੱਜਦੇ ਆ। ਬਹੁਤ ਮਿੱਠੇ ਪਿਆਰੇ ਜੇ ਸਾਰੇ ਕਲਰ ਆਏ ਹੋਏ ਨੇ। ਆ ਲਓ ਜੀ, ਇਹ ਹੈਗਾ ਵਾ ਆਈ ਸਾਰਾ ਮੁਕੈਸ਼ ਦਾ ਕੰਮ ਹੋਇਆ ਹੋਇਆ, ਦੇਖੋ ਬਹੁਤ ਵਧੀਆ ਸਾਰਾ ਪੱਲੇ ਦੇ ਉੱਪਰ ਕੰਮ ਆ, ਸਾਰਾ ਹੈਗਾ ਜੀ ਗਲੇ ਦੇ ਉੱਪਰ। ਨਾਲ ਹੈਗੀ ਇਹਦੇ ਲਾਈਨਿੰਗ ਵਾਲੀ ਬਾਟਮ। ਬਹੁਤ ਫੁੱਲ ਔਨ ਕੁਆਂਟੀਟੀ ਦੇ ਵਿੱਚ ਮਾਲ ਆਇਆ ਵਾ, ਇਸ ਲਈ ਹੁਣ ਕੋਈ ਵੀ ਭੈਣ ਨਾ ਰਹਿ ਜਾਵੇ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਹੈਗਾ ਨਾਲ ਇਹਦੇ ਦੁਪੱਟਾ, ਕਾਟਨ ਮਲਮਲ ਦੇ ਨਾਲ ਸੇਮ ਦੁਪੱਟੇ ਲੱਗੇ ਹੋਏ ਨੇ, ਨਾਲ ਬਾਟਮਸ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਆ ਲਓ ਜੀ, ਗ੍ਰੇ ਕਲਰ ਮਿਲ ਜੂਗਾ ਤੇ ਲੈਮਨ ਸ਼ੇਡ ਮਿਲੂਗਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਪਿੰਕ ਕਲਰ ਦੇ ਉੱਪਰ ਬਹੁਤ ਸੋਹਣਾ। ਇਹ ਰਿਪੀਟ ਆਇਆ ਆਪਣੇ ਕੋਲੇ, ਪਹਿਲਾਂ ਇਹਦਾ ਸੇਲ ਹੋ ਚੁੱਕੇ ਨੇ ਇਹਦੇ ਨਾਲ ਦੇ ਆਰਟੀਕਲ। ਇਹ ਪਿੰਕ ਕਲਰ ਫੇਰ ਤੋਂ ਰਿਪੀਟ ਆ, ਇਹ ਸਿੰਗਲ ਪੀਸ ਹੀ ਆ, ਹੁਣ ਇਹਦੇ ਵਿੱਚ ਕੋਈ ਕਲਰ ਨਹੀਂ ਆਇਆ, ਕੁਛ ਨਹੀਂ ਆਇਆ ਜੀ। ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਗਲੇ ਦੇ ਉੱਪਰ, ਬਹੁਤ ਸੋਹਣੀ ਇਹ ਸੂਟ ਦੀ ਪ੍ਰਿੰਟਿੰਗ ਆ। ਨਾਲ ਹੈਗੀ ਜੀ ਬਾਟਮ ਪਲੇਨ ਤੇ ਨਾਲ ਹੈਗਾ ਕਾਟਨ ਮਲਮਲ ਦਾ ਹੀ ਦੁਪੱਟਾ। ਹਲੋ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਵਾ।
ਜੈਪੁਰੀ ਡਿਜ਼ਾਈਨ ਦੇ ਉੱਪਰ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਗਲੇ ਦੇ ਉੱਪਰ ਦੇਖੋ, ਬਹੁਤ ਸੋਹਣਾ ਕੰਮ ਹੋਇਆ ਗਲੇ ਦੇ ਉੱਪਰ। ਇਸ ਤਰ੍ਹਾਂ ਸਾਰਾ ਜੈਪੁਰੀ ਬਣਿਆ ਹੋਇਆ, ਸਾਰੀ ਪ੍ਰਿੰਟਿੰਗ ਜੈਪੁਰੀ ਮਿਲੂਗੀ ਤੁਹਾਨੂੰ। ਨਾਲ ਜ਼ਿਗਜ਼ੈਗ ਵਾਲੀ ਬਾਟਮ ਮਿਲੂਗੀ। ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਆਏ ਨੇ। ਆ ਲਓ, ਇਹ ਹੈਗੇ ਇਹਦੇ ਦੁਪੱਟੇ, ਬਹੁਤ ਸੋਹਣੇ ਕਲਰ ਕੰਟਰਾਸਟ ਵਾਲੇ ਦੁਪੱਟੇ ਨੇ। ਜਿਹੜਾ ਮਰਜ਼ੀ ਪੀਸ ਚੱਕ ਲਓ, ਇੱਕ ਮੰਗਾਓ, ਦੋ ਮੰਗਾਓ, ਚਾਰ ਮੰਗਾਓ, ਜਿੰਨੇ ਮਰਜ਼ੀ ਪੀਸ ਮੰਗਾਉਣੇ ਆ ਤੁਸੀਂ ਮੰਗਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਸਾਢੇ ਛੇ ਸੌ ਰੁਪਿਆ ਪ੍ਰਾਈਸ ਆ। ਦੋ ਸੂਟਾਂ ਤੇ ਕੋਰੀਅਰ ਚਾਰਜੇਸ ਫ੍ਰੀ ਰਹਿਣਗੇ। ਪਲੀਜ਼ ਜਲਦੀ ਜਲਦੀ ਹੁਣ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਬਹੁਤ ਭੈਣਾਂ ਵੇਟਿੰਗ ਤੇ ਬੈਠੀਆਂ ਸੀ ਕਾਟਨ ਕਲੈਕਸ਼ਨ ਦੇ, ਕਿਉਂਕਿ ਬਹੁਤ ਪਿਛਲੇ ਹਫਤੇ ਵੀ ਬਹੁਤ ਭੈਣਾਂ ਰਹਿ ਗਈਆਂ ਸੀ ਜਿਹੜੀਆਂ ਨਵੀਆਂ ਜੁੜੀਆਂ ਨੇ। ਇਸ ਵਾਰ ਪਲੀਜ਼ ਕਲੈਕਸ਼ਨ ਬਹੁਤ ਸੋਹਣੀ, ਹਰ ਵਾਰ ਸੁਪਰ ਹਿੱਟ ਲੈ ਕੇ ਆਨੇ ਆ, ਪਰ ਅਗਲੀ ਵਾਰ ਕੀ ਆਵੇ ਕੀ ਨਾ ਆਵੇ ਜਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਪ੍ਰੀਮੀਅਮ ਰੇਂਜਾਂ ਸਟਾਰਟ ਹੋ ਚੁੱਕੀਆਂ ਨੇ। ਇਸ ਲਈ ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ WhatsApp ਕਰੀ ਚੱਲੋ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਨੇ। ਅਗਲਾ ਕਲਰ ਹੈਗਾ ਇਹਦੇ ਵਿੱਚ ਗ੍ਰੇ। ਲਓ ਜੀ, ਅਗਲਾ ਪੀਸ ਚੈੱਕ ਕਰੋ। ਇਹ ਵੀ ਬਹੁਤ ਸੋਹਣਾ ਪੀਸ ਆ। ਇਹ ਵੀ ਸਾਰਾ ਜੈਪੁਰੀ ਡਿਜ਼ਾਈਨ ਬਣਿਆ ਹੋਇਆ, ਲਵੈਂਡਰ ਸ਼ੇਡ ਦਾ ਪੀਸ ਆ। ਪ੍ਰਿੰਟਿੰਗ ਚੈੱਕ ਕਰੋ ਪੀਸ ਦੀ ਕਿੰਨੀ ਸੋਹਣੀ ਆ। ਇਹ ਸਾਰਾ ਸ਼ਰਟ ਦੇ ਉੱਪਰ ਕੰਮ ਆਊਗਾ, ਆ ਸਾਰਾ ਗਲੇ ਦੇ ਉੱਪਰ ਆਊਗਾ ਦੇਖੋ। ਨਾਲ ਇਹਦੇ ਆਊਗੀ ਪਲੇਨ ਬਾਟਮ ਤੇ ਨਾਲ ਆਊਗਾ ਜੀ ਸੇਮ ਕੰਟਰਾਸਟ ਦੁਪੱਟਾ। ਟਾਈ ਡਾਈ ਜਿਹਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਪੀਸ ਨੇ, ਜਿਹੜਾ ਮਰਜ਼ੀ ਪੀਸ ਚੱਕ ਲਓ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਗਾਜਰੀ, ਪਿੰਕ ਗਾਜਰੀ ਜੀ ਟੋਨ ਆ, ਫਰੋਜ਼ੀ ਕਲਰ ਮਿਲੂਗਾ ਜੀ। ਉਸ ਤੋਂ ਅਗਲਾ ਹੈਗਾ ਮਹਿੰਦੀਆ ਸ਼ੇਡ। ਇਹਦੇ ਵੀ ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਇੱਕ ਆਪਣੇ ਕੋਲ ਆਹ ਵਾਲਾ ਡਿਜ਼ਾਈਨ ਚੱਲ ਰਿਹਾ ਜਿਹੜਾ ਕਿ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਜਾਣੀ ਕਿ ਜਿੰਨੀ ਕੁਆਂਟੀਟੀ ਯਾਨੀ ਕਿ ਲੈ ਆਈਏ ਉਨੀ ਹੀ ਘੱਟ ਆ। ਬਹੁਤ ਵਧੀਆ ਰਿਸਪਾਂਸ ਮਿਲਿਆ ਵਾ ਇਹ ਵਾਲੇ ਡਿਜ਼ਾਈਨ ਨੂੰ ਪਿਛਲੀ ਵੀਡੀਓ ਦੇ ਵਿੱਚ। ਇਹ ਰਿਪੀਟ ਆਪਣੇ ਕੋਲ ਰੀਸਟਾਕ ਫੇਰ ਹੋ ਚੁੱਕਿਆ ਵਾ। ਜਿਹੜੀਆਂ ਵੀ ਭੈਣਾਂ ਨੇ ਜਿਹੜਾ ਵੀ ਪੀਸ ਲੈਣਾ ਹੋਇਆ ਲੈ ਸਕਦੇ ਹੋ।
ਆ ਲਓ ਜੀ, ਆ ਹੈਗਾ ਵੀ ਸ਼ੇਪ ਗਲਾ ਇਹਦਾ ਬਣਿਆ ਹੋਇਆ, ਸਾਰਾ ਡਿਜ਼ਾਈਨ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ ਪੀਸ ਆ। ਨਾਲ ਇਹਦੀ ਗ੍ਰੀਨ ਹੈਗੀ ਆ ਡਾਟਸ ਵਾਲੀ ਬਾਟਮ ਲੱਗੀ ਹੋਈ ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਇਹਨਾਂ ਦੇ ਨਾਲ। ਇਹ ਦੋ ਕਲਰਾਂ ਉੱਤੇ ਦੁਬਾਰਾ ਤੋਂ ਰੀਸਟਾਕ ਹੋਇਆ ਵਾ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਚਾਹੀਦਾ ਹੋਇਆ ਲੈ ਲਿਓ। ਆ ਲਓ ਜੀ, ਇੱਕ ਹੈਗਾ ਵਾ ਲਵੈਂਡਰ ਬਾਟਮ ਦੇ ਨਾਲ ਆਊਗਾ, ਇੱਕ ਹੈਗਾ ਵਾ ਜੀ ਗ੍ਰੀਨ ਬਾਟਮ ਦੇ ਨਾਲ। ਆਹ ਵਾਲਾ ਪੀਸ, ਆਹ ਵਾਲਾ ਸੈੱਟ ਆਪਣੇ ਕੋਲ ਫੇਰ ਤੋਂ ਰੀਸਟਾਕ ਹੋਇਆ। ਇਹ ਆਪਾਂ ਦੋ ਤਿੰਨ ਹਫ਼ਤੇ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਆਇਆ ਸੀਗਾ, ਵਾਈਟ ਕਲਰ ਦੇ ਉੱਪਰ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਖੜਾ ਸੀ ਉਦੋਂ ਇਹ, ਪਰ ਆਉਣ ਸਾਰ ਸੂਟ ਸੇਲ ਹੋ ਗਏ ਸੀਗੇ। ਇਹ ਫੇਰ ਤੋਂ ਆਪਾਂ ਨੂੰ ਇੱਕ ਵਾਰ ਮਿਲ ਗਿਆ ਵਾ। ਆ ਲਓ ਜੀ, ਗਲੇ ਦੇ ਉੱਪਰ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਵਾਈਟ ਕਲਰ ਦੇ ਉੱਪਰ ਆ ਸਾਰਾ ਪੀਸ ਬਣਿਆ ਹੋਇਆ। ਨਾਲ ਜੈਪੁਰੀ ਲਵੈਂਡਰ ਕਲਰ ਦੇ ਕੰਟਰਾਸਟ ਦੀ ਬਾਟਮ ਆਊਗੀ, ਨਾਲ ਸੇਮ ਆਊਗਾ ਦੁਪੱਟਾ। ਇਹ ਚਾਰ ਕਲਰਾਂ ਉੱਪਰ ਆਪਣੇ ਕੋਲ ਆ ਚੁੱਕਿਆ ਵਾ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਵੇ ਲੈ ਸਕਦੇ ਹੋ। ਸੌਰੀ, ਦੋ ਕਲਰਾਂ ਉੱਪਰ ਆਇਆ ਵਾ। ਇੱਕ ਆਇਆ ਵਾ ਪੈਰਟ ਮਹਿੰਦੀਆ ਜਿਹਾ ਸ਼ੇਡ ਆ ਇਹ ਜੀ, ਜਿਹਦੇ ਉੱਪਰ ਆਇਆ ਵਾ ਗ੍ਰੀਨ ਪੈਰਟ ਜਿਹਾ ਸ਼ੇਡ ਆ, ਇੱਕ ਲਵੈਂਡਰ ਸ਼ੇਡ ਆ। ਜਿਹੜੇ ਤੇ ਵੀ ਅੱਗੇ ਚਾਰ ਕਲਰਾਂ ਤੇ ਆਇਆ ਸੀ, ਹੁਣ ਸਿਰਫ ਦੋ ਤੇ ਹੀ ਆਇਆ ਵਾ। ਰਿਪੀਟ ਦੋ ਕਲਰ ਹੀ ਮਿਲੇ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਡਿਜ਼ਾਈਨ, ਇਹ ਵੀ ਰਿਪੀਟ ਆ। ਆ ਪਿਛਲੇ ਤਿੰਨੇ ਸੈੱਟ ਆਪਣੇ ਕੋਲ ਰਿਪੀਟ ਆਏ ਨੇ। ਲਓ ਜੀ, ਬਹੁਤ ਸੋਹਣਾ ਦੇਖੋ ਪਿੰਕ ਕਲਰ ਦੇ ਉੱਪਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆ ਸੂਟ ਦੀ, ਗਲੇ ਦੇ ਉੱਪਰ ਸਾਰੇ ਕੰਮ ਹੋਇਆ ਹੋਇਆ, ਪਲੇਨ ਬਾਟਮ ਆ, ਨਾਲ ਇਹਨਾਂ ਦੇ ਜਿਹੜੀਆਂ ਚੁੰਨੀਆਂ ਲੱਗੀਆਂ ਹੋਈਆਂ ਨੇ ਜੀ, ਲਾਈਨਿੰਗ ਵਾਲਾ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ ਦੁਪੱਟਾ ਨਾਲ ਇਹਦੇ ਲੱਗਿਆ ਹੋਇਆ। ਇਹ ਫੇਰ ਤੋਂ ਚਾਰ ਕਲਰਾਂ ਉੱਪਰ ਰਿਪੀਟ, ਤਿੰਨ ਕਲਰਾਂ ਉੱਪਰ ਰਿਪੀਟ ਆ ਗਈ। ਜਿਹੜਾ ਵੀ ਕਲਰ ਲੈਣਾ ਹੋਇਆ ਲੈ ਸਕਦੇ ਹੋ। ਗ੍ਰੀਨ ਕਲਰ ਆ ਇੱਕ ਇਹਦੇ ਵਿੱਚ, ਪਿੰਕ, ਫਰੋਜ਼ੀਆ ਤੇ ਲੈਮਨ।
ਇੱਕ ਲੈਮਨ ਸ਼ੇਡ ਆ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਆਪਣਾ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਲਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਉਣ ਦੇ ਸੰਧਾਰਿਆਂ ਵਿੱਚ ਜੇ ਭੈਣਾਂ ਨੂੰ ਦੇਣ ਲੈਣ ਲਈ, ਜਿਹੜੀਆਂ ਭੈਣਾਂ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਭਾਲਦੀਆਂ ਨੇ ਵੀ ਕਾਟਨ ਦੁਪੱਟਿਆਂ ਨਾਲ ਗਰਮੀਆਂ 'ਚ ਪਾਉਣ ਲਈ ਵਧੀਆ ਸੂਟ ਹੋਣ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਪਲੀਜ਼ ਮੈਨੂੰ ਨਹੀਂ ਪਤਾ ਇਸ ਤੋਂ ਬਾਅਦ ਮੈਂ ਵੀਡੀਓ ਲੈ ਕੇ ਆ ਪਾਉਂਗੀ ਕਿ ਨਹੀਂ ਕਾਟਨ ਦੁਪੱਟੇ ਦੀ, ਪਰ ਮੈਂ ਫਿਰ ਵੀ ਤੁਹਾਨੂੰ ਬਾਰ-ਬਾਰ ਉਹੀ ਕਹਿ ਰਹੀ ਹਾਂ ਕਿ ਪਲੀਜ਼ ਜਲਦੀ ਜਲਦੀ ਹੁਣ ਆਪਣੇ ਸਿਲੈਕਟ ਕਰ ਲਓ, ਤਾਂ ਕਿ ਜਿਹੜੀਆਂ ਭੈਣਾਂ ਪਿਛਲੀ ਵਾਰ ਰਹਿ ਗਈਆਂ ਸੀ ਉਹਨਾਂ ਤੱਕ ਜ਼ਰੂਰ ਇਹ ਪਹੁੰਚ ਸਕਣ। ਇਹ ਮੇਰੀ ਰਿਕੁਐਸਟ ਹੀ ਆ ਹੁਣ, ਕਿਉਂਕਿ ਤੁਸੀਂ ਲੇਟ ਹੋ ਜਾਂਦੇ ਹੋ ਮੈਸੇਜ ਕਰਨ ਦੇ ਵਿੱਚ। ਤਾਂ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲਓ ਤੇ WhatsApp ਕਰ ਦਿਓ ਤੇ ਬੁਕਿੰਗ ਪੇਮੈਂਟ ਹੋਈ ਤੋਂ ਬਾਅਦ ਹੀ ਮੰਨੀ ਜਾਊਗੀ, ਪੇਮੈਂਟ ਹੋਲਡ ਕਰਕੇ ਮੈਂ ਨਹੀਂ ਰੱਖੂੰਗੀ। ਪਲੀਜ਼ ਇੰਨੀ ਕੁ ਮੇਰੀ ਰਿਕੁਐਸਟ ਆ, ਕਿਉਂਕਿ ਕਈ ਵਾਰੀ ਹੋਲਡ ਹੋਏ ਪੀਸ ਵੀ ਰਹਿ ਜਾਂਦੇ ਨੇ ਤੇ ਕਸਟਮਰ ਵੀ, ਭੈਣਾਂ ਜਿਹੜੀਆਂ ਵੇਟ ਕਰ ਰਹੀਆਂ ਹੁੰਦੀਆਂ, ਉਹ ਵੀ ਰਹਿ ਜਾਂਦੀਆਂ ਨੇ। ਸੋ ਇੰਨਾ ਕੁ ਖਿਆਲ ਰੱਖਿਓ, ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੀ ਬੁਕਿੰਗ ਮੰਨੀ ਜਾਊਗੀ ਤੇ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।